ਗਾਲਾਂ ਕੱਢਦੇ ਹੈ ਸਾਨੂੰ ਗੱਡੀਆਂ ਸਾਈਡ ਚ ਲਾਓ ਲੱਗਾ ਚੱਕ ਦਾਂਗੇ ਫਲਾਂਟਿੰਗ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਦੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਤਾ ਬਾਖੀਆਂ ਗੱਡੀਆਂ ਸਟੇਟੀਆਂ ਖੜੀਆਂ ਉਦਾਂ ਹੀ ਖੜੀਆਂ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਹੋਰ ਉਹਨੇ ਕਿਹਾ ਆਈ ਏ ਮੀ ਆਰਮੀ ਆਫੀਸਰ ਬਟ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਦੇ ਕੋਲ ਚਸ਼ਮਾ ਟੁੱਟਿਆ ਉਹ ਬੋਨੇ ਤੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਜਾਂ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ ਐਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਡਿੱਗੇ ਥਲੇ ਉਹ ਦੌੜਦਾ ਆਇਆ ਆਇਆ ਹੋਰ ਅਜੇ ਰੋਨੀ ਹੋਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ भूफर राय ले सोते। और डंडे सोटे पीछे सारे गोर जैक आ गए डंडे ए बेचारा अपना प्यो नार देने बहुत मुश्किल अपने प्यो नीट तिठाया इन्ह ने इसका बाल फड़िया बाल फड़ के एक सरदार ने बाल फड़ के उस खिंचया और राजिटल गेट के सामने लिया और उसी देखिया किस तरीके बेरहमी न બેટ દિખ રહ્યા ચશ્મા ટુટકે અખ કુચ કે ખૂન આ લે આખા ચુ એ બેટા નું કુદર બદુ બેટા કોચેપર એના

ਮੇਰੇ ਫੌਜਦਾਂ ਦਾ ਐ ਗਮਨ ਡਿਊਟੀ ਤੇ ਇੰਤਾਈ ਨਾ ਦਾਇਰ ਨਹੀਂ ਲੈ ਸਕਦੇ ਕਹਿੰਦਾ ਇਹ ਕਾਊਂਟਰ ਕਾਊਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਗਏ ਤਾਂ ਸਿਰੇ ਕੁ ਸਿਮ ਲਾਈਨ ਪੁਲਿਸ ਸਟੇਸ਼ਨ ਤੋ ਆਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਗਾ ਤੂੰ ਫੌਜੀ ਦਾ ਖੂਨ ਕਟੇਗਾ ਤੇ ਫੌਜੀ ਚੁੱਪ ਰਹਿ ਕੇ ਨਹੀਂ ਸਾਡੇ ਅੰਦਰ ਸਾਰੇ ਦੇ ਅੰਦਰ ਹਰਾ ਖੂਨ ਹੈ ਅਸੀਂ ਮਰ ਜਾਾਂਗੇ

ਕੁੱਟੇਗਾ ਤੈਨੂੰ ਕਿਸ ਨੇ ਇਹ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕਟੇ ਤੂੰ ਕੁਛ ਨਾ ਨਹੀਂ ਕੁੱਟ ਸਕਦਾ ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ ਤੂੰ ਵਰਦੀ ਨਹੀਂ ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ ਸਾਨੂੰ ਕੁੱਟਣ ਲਈ ਨਹੀਂ ਤੋ ਅਗਰ ਉਹ ਕਹਿੰਦੇ ਉਹ ਵੀਡੀਓ ਫਾਰੀ ਹੈ ਉਸਦੀ ਫੈਮਿਲੀ ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ ਅਗਰ ਮੇਰੇ ਹਸਬੰਦ ਨੂੰ ਮਾਰ ਕੇ ਥੱਲੇ ਡਿਗਾ ਦਿੱਤਾ ਗਿਆ पूरी रात मैं फोन किया उसकी रिकॉर्डिंग मैं थो पेज दिखा किसी इना ने फोन नहीं उठाया अर्पित शुक्ला जी ने फोन किया मेरे हसबेंड ने गल की बोले एस एस पी साहब मैं कर्नल हाँ मैं पोस्टेड हा मेरा ऐदा आई कार्ड तुम लै लिया वो इन्होंने स्नैच करके और मेरा फोन लागे एंड आई नीड माई आई कार्ड दैट्स माई फर्स्ट दिस थिंग बाकी टेक डिसिप्लिनरी एक्शन ही प्रोमिसड हिम सर i am sorry it will be done magar uske baad bhi kahani the uske baad shuru honi hai mere husband murati 1 baje mein rajindra hospital la gayi agar gurtej singh thillot saab na hote to shayad mera husband aur mera beta bachche nahi hote main unka dhanyawad aur sabhiyon ka main unko dhanyawad karo kyuki inadi madanaraj aur sar bachche hue unhone koi authority nahi chhodi koi police wala nahi chhoda jisne call nahi kita aur ਸਾਨੂੰ ਕੋ ਲੱਗ ਗਿਆ ਜੀ ਆਰਐਨ ਪੁਲਿਸ ਜੀ ਆਰਐਨ ਪੁਲਿਸ ਆਰਐਨ ਆਰਐਨ ਕਰਦੇ ਕਰਦੇ ਸਵੇਰੇ 6 ਵਜੇ ਜਦ ਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟਰਾਇਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਹਿਮ ਅੱਜ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ ਉਹਨਿੱਤਾ ਵੀ ਦੱਸ ਦਿਆ ਲਾਤੀ ਮੈਂ ਆਪਣੇ ਹਸਬੰਦ ਨੂੰ ਟਾਈਮ ਤੇ ਛੱਡ ਕੇ ਤਾਬੇ ਗਈ ਤਾਬਾ ਫੇਰ ਖੁੱਲ ਗਿਆ ਸੀਗਾ ਉੱਧਰ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਤਾਬਾ ਬੰਦ ਕਰਦੇ ਫਿਰ ਤਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਪਿਆ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕੰਨਲ ਸਾਹਮਣੇ ਰੁਸਤੀ ਬੈਠੇ ਸਾਡੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਲੋਂ ਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਲੋਂ ਦਾ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰ ਰhese ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੰਡੇ ਮੈਂ ਨਾਲ ਮਿਲ ਕੇ ਸਜ਼ਾ ਦੇਂਗੀ ਮੈਂ ਪੋਜ਼ਿਟਿਵ ਵਾਈਫ ਆ اگر میرا ہسبنڈ اور بیٹا غلط ہے میں انہاں نو کہوں گی ڈبل سزا ملے میں سامنے سارے دے کہیے اگر وہ غلط ہوئے انہاں نو سزا ملے اس تو بعد انہاں نے دبے اٹھ گئے انہاں نو پتہ لگ گیا کہ اسی ہسپتال پہنچے ہاں انو کاروائی شروع ہو رہی ہے اوپر تک کہ کرنل کودتے تے انہاں نو کبرات ہو گئی جدوں کبرات ہو گئی تے اتے انہاں نے اپنا بہت کوشش کیتی کہ کوئی مطلب ਕੰਪਰੋਮਾਈਜ਼ ਹੋ ਗਿਆ ਸਵੇਰੇ ਦਸ ਵਜੇ ਐਸਐਸ ਪੀਐਸਪੀ ਸਤਨਾ ਉਹ ਮੇਰੇ ਹਸਬੰਦ ਦਾ ਆਈ ਕਾਰਡ ਹੋਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗਾਂ ਚੁੱਲ੍ਹੇ 'ਤੇ ਬੈਠੇ ਬਾਅਦ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆ ਗਏ ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ ਤੇ ਤੈਨੂੰ ਪਛਾਣਿਆ ਵੀ ਨਹੀਂ ਸੀਮੰਤਰ ਪਤਾ ਵੀ ਨਹੀਂ ਸੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀ ਹਾਂ ਉਧਰ ਮੈਂ ਆ